Diljit Dosanjh ਬੜਾ ਵੱਡਾ ਨਾਮ ਹੈ, ਉਹਨਾਂ ਦੇ ਨਾਲ ਅ, ਤੁਸੀਂ ਕਿੰਨਾ ਕੁ ਮਿਲਦੇ ਸੀਗੇ? ਕੁਝ ਉਹ ਕਿਸ ਤਰ੍ਹਾਂ ਦੇ ਨਾਲ ਮੋਟੀਵੇਟ ਕਰਦੇ ਸੀ? ਕੀ ਉੱਥੇ ਗੁਫ਼ਤਗੂ ਹੁੰਦੀ ਸੀ? ਕਿ ਇਸ ਤਰ੍ਹਾਂ ਦੇ ਨਾਲ ਸਾਰੀ ਜਿਹੜੀ ਤੁਹਾਡੀ ਟੀਮ ਸੀਗੀ, ਉਹ ਕਿਵੇਂ ਆਪਸ 'ਚ ਮਿਲ ਕੇ ਰਹਿੰਦੇ ਸੀ?
ਬਹੁਤ ਵਧੀਆ ਜੀ। ਪਹਿਲਾਂ ਤਾਂ ਉਹਨਾਂ ਨੂੰ ਮਤਲਬ ਇੱਕ ਦੋ ਦਿਨ ਤਾਂ ਲੱਗੇ, ਉਹਨਾਂ ਨਹੀਂ ਖੁੱਲੇ ਜ਼ਿਆਦਾ। ਫਿਰ ਜਦੋਂ ਸਾਡੇ ਹੋਰ ਵੀ ਸੀਨ ਆਏ ਤਾਂ ਜਦੋਂ ਮਤਲਬ ਸਾਡਾ ਟੇਕ ਸ਼ਾਟ ਲੱਗ ਜਾਂਦਾ ਸੀ ਜਾਂ ਪੂਰਾ ਹੈ ਨਾ ਹੋ ਜਾਂਦਾ ਸੀ, ਉਦੋਂ ਬਾਅਦ ਜਿਵੇਂ ਕੈਮਰਾ ਵਗੈਰਾ ਚੇਂਜ ਕਰਨਾ ਹੁੰਦਾ ਸੀ, ਕੈਮਰਾ ਦਾ ਕੋਈ ਮਤਲਬ ਐਂਗਲ ਦੂਜੇ ਰ- ਜਗ੍ਹਾ ਤੇ ਰੱਖਣਾ, ਉਦੋਂ ਫਿਰ ਸਾਨੂੰ ਹੋਲਡਿੰਗ ਏਰੀਆ ਦਿੱਤਾ ਹੁੰਦਾ ਸੀ ਸਾਰੇ ਐਕਟਰ ਨੂੰ ਜਿਹੜੇ ਉਹ ਸੀਨ 'ਚ ਹੈਗੇ ਨੇ। ਉੱਥੇ ਉਹ ਵਧੀਆ ਗੱਲਬਾਤ ਕਰਦੇ ਸੀ। ਹਾਂਜੀ, ਜਿਵੇਂ ਬਹੁਤ ਕਹਿ ਲਈਏ ਕਿ ਜਿਵੇਂ ਪਿੰਡਾਂ ਵਾਲੇ ਨਹੀਂ ਹੁੰਦੇ ਜਿਵੇਂ, ਉਹ ਉਦਾਂ ਦੇ ਹੀ ਗੱਲਬਾਤ ਹਜੇ ਵੀ ਉਹਨਾਂ ਦੀ ਉਵੇਂ ਹੀ ਬਰਕਰਾਰ ਹੈ।
ਦਿਲਜੀਤ?
ਹਾਂ, ਪੂਰਾ ਸਲੈਂਗ ਵੀ ਉਹਨਾਂ ਦਾ ਪੇਂਡੂ ਹੀ ਆ, ਚਾਹੇ ਉਹ ਰਹੇ ਲੁਧਿਆਣੇ ਸ਼ਹਿਰ ਨੇ, ਪਰ ਸਲੈਂਗ ਉਹਨਾਂ ਦਾ ਜਮਾ ਪੇਂਡੂ ਆ। ਉਹ ਗੱਲ ਵੀ ਐਂ ਕਰਦੇ ਨੇ। ਮੈਨੂੰ ਉਹਨਾਂ ਨੇ ਪੁੱਛਿਆ ਵੀ ਤੇਰਾ ਪਿੰਡ ਕਿਹੜਾ? ਮੈਂ ਕਿਹਾ ਜੀ ਮੜਿਆਣੀ ਪਿੰਡ ਆ। ਕਹਿੰਦਾ ਜਿਹੜਾ ਜਗਰਾਉਂ ਕੋਲੇ ਆ। ਤਾਂ ਮੈਨੂੰ ਐ ਮੈਂ ਹੈਰਾਨੀ ਹੋ ਗਈ ਵੀ ਇਹਨਾਂ ਨੂੰ ਕਿਵੇਂ ਪਤਾ ਵੀ ਪਿੰਡ, ਜਾਣੀ ਕਿ ਸੁਣੇ ਹੋਏ ਸੀ ਉਹਨਾਂ ਨੇ। ਹਾਂ। ਹਾਂਜੀ ਹਾਂ, ਤੇ ਮਤਲਬ ਹੋਰ ਵੀ ਮਜ਼ਾਕ ਮਸਤੀ ਵਧੀਆ ਕਰਦੇ ਨੇ।